ਔਰ ਅੱਜ ਪ੍ਰਭੂ ਯੀਸ਼ੂ ਮਸੀਹ ਦੀ ਕਿਰਪਾ ਨਾਲ ਤੁਸੀਂ ਪੋਸਟਰ ਬਹੁਤ ਸਾਰੇ ਲੋਕ ਦੇਖ ਰਹੇ ਸੀ ਵੀਡੀਓ ਦੇ ਉੱਤੇ। ਸੋ ਇਹ ਵਿਸ਼ਾਲ ਪਾਸਟਰ ਕਾਨਫਰੰਸ ਜਿਹੜੀ ਅੱਜ ਕੀਤੀ ਗਈ ਹੈ, ਜਿਹਦੇ ਔਰ ਜਿਹੜੇ ਸੰਤਾਂ ਦੀਆਂ ਕੁਝ ਅ, ਸਰਕਾਰੀ ਤੌਰ ਤੇ ਤਕਨੀਕਾਂ ਘੱਟ ਨੇ, ਡਾਕੂਮੈਂਟ ਨਹੀਂ, ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾਣ ਔਰ ਪਰਮੇਸ਼ਰ ਦੇ ਸੰਤਾਂ ਨਾਲ ਮਿਲ ਕੇ ਪ੍ਰਭੂ ਯੀਸ਼ੂ ਦੇ ਕੰਮ ਨੂੰ ਵਧਾਇਆ ਜਾਵੇ।
ਮੁੱਖ ਪ੍ਰਚਾਰਕ ਦੇ ਤੌਰ ਤੇ ਜਿਨ੍ਹਾਂ ਨੇ ਵਿਸ਼ੇਸ਼ ਰੂਪ ਦੇ ਵਿੱਚ ਅ, ਇਸ ਜਗ੍ਹਾ ਦੇ ਉੱਤੇ ਆ ਕੇ ਅ, ਸੇਵਾ ਕੀਤੀ ਆ, ਅਸੀਂ ਚਾਹੁੰਦੇ ਕਿ ਉਹ ਵੀ ਤੁਸੀਂ ਦੱਸ ਦਿਓ।
ਸਾਡੇ
ਉਹਨਾਂ ਦਾ ਕਹਿਣਾ ਹੈ ਕਿ ਮਸੀਹ ਲੋਕ ਧਰਮ ਪਰਿਵਰਤਨ ਕਰਦੇ ਆ, ਕੁਝ ਇਦਾਂ ਦਾ ਕੀ ਕਹਿਣਾ ਚਾਹੋਗੇ?
ਅਸਲ ਵਿੱਚ ਸੱਚਾਈ ਇਹ ਹੈ ਕਿ ਧਰਮ ਪਰਿਵਰਤਨ ਦਾ ਨਹੀਂ ਹੈ, ਦਿਲ ਪਰਿਵਰਤਨ ਦਾ ਸਾਡਾ ਮਿਸ਼ਨ ਹੈ।
ਲੱਗਦਾ ਹੈ ਤੁਹਾਨੂੰ ਕਿ ਅ, ਜਿੰਨੇ ਵੀ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ ਆ, ਜਿੰਨੇ ਵੀ ਕ੍ਰਿਸਚੀਅਨ ਕਮਿਊਨਿਟੀ ਆ ਪੰਜਾਬ ਦੇ ਵਿੱਚ ਨਹੀਂ ਪਰ ਕਿ ਇੰਡੀਆ ਭਰ ਦੇ ਵਿੱਚ, ਉਹਨਾਂ ਨੂੰ ਇੱਕ ਹੋ ਜਾਣਾ ਚਾਹੀਦਾ ਆ?
Christian and All People Welfare Association Bishop Sant Balwinder John ਦੀ ਅਗਵਾਈ ਹੇਠ ਵਿਸ਼ਾਲ ਪਾਸਟਰ ਕਾਨਫਰੰਸ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਵਿੱਚ ਸੈਂਕੜਿਆਂ ਦੀ ਗਿਣਤੀ 'ਚ ਪਾਸਟਰ ਤੇ ਬਿਸ਼ਪ ਸਾਹਿਬਾਨ ਮੌਕੇ ਤੇ ਪਹੁੰਚੇ। ਸੰਤ ਬਲਵਿੰਦਰ ਜੌਨ ਮਿਨਿਸਟਰੀ ਦੀ ਟੀਮ ਵੱਲੋਂ ਬਿਸ਼ਪ ਬਲਵਿੰਦਰ ਜੌਨ ਤੇ ਬਿਸ਼ਪ ਵਿਜੇ ਇਮੈਨੂਅਲ ਦਾ ਮੀਟਿੰਗ ਵਿੱਚ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਪਾਸਟਰ ਕਾਨਫਰੰਸ ਵਿੱਚ ਮੁੱਖ ਪ੍ਰਚਾਰਕ ਦੇ ਤੌਰ ਤੇ ਆਏ ਬਿਸ਼ਪ ਵਿਜੇ ਇਮੈਨੂਅਲ ਜੀ ਨੇ ਪਵਿੱਤਰ ਗ੍ਰੰਥ ਬਾਈਬਲ ਵਿੱਚੋਂ ਸਭ ਦੀ ਆਤਮਿਕ ਤਰੱਕੀ ਲਈ ਏਕਤਾ ਤੇ ਪਿਆਰ ਵਿੱਚ ਰਹਿਣ ਦਾ ਮੈਸੇਜ ਦਿੱਤਾ। ਗੱਲਬਾਤ ਦੌਰਾਨ ਬਿਸ਼ਪ ਬਲਵਿੰਦਰ ਜੌਨ ਨੇ ਦੱਸਿਆ ਕਿ ਮੈਂ ਸਭ ਬਿਸ਼ਪ ਅਤੇ ਪਾਸਟਰ ਸਾਹਿਬਾਨਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੇਰੇ ਸੱਦੇ ਨੂੰ ਕਬੂਲ ਕੀਤਾ ਤੇ ਇਸ ਮੀਟਿੰਗ ਨੂੰ ਸਫਲ ਬਣਾਇਆ, ਤੇ ਨਾਲ ਹੀ ਉਹਨਾਂ ਵੱਲੋਂ ਸਾਰੇ ਬਿਸ਼ਪ ਤੇ ਪਾਸਟਰ ਸਾਹਿਬਾਨਾਂ ਦੀ ਅਗਵਾਈ ਵਿੱਚ Pastor Welfare of All Church Mission ਦਾ ਗਠਨ ਵੀ ਕੀਤਾ ਗਿਆ। ਤੇ ਉਹਨਾਂ ਨੇ ਦੱਸਿਆ ਕਿ ਆਉਣ ਵਾਲੇ ਸਮੇਂ 'ਚ ਉਹ ਵੈਲਫੇਅਰ ਦੇ ਕੰਮ ਕਰਨਗੇ ਤੇ ਜਿਨ੍ਹਾਂ ਪਾਸਟਰਸ ਕੋਲ ਸਰਟੀਫਿਕੇਟ ਨਹੀਂ ਹਨ, ਉਹਨਾਂ ਨੂੰ ਸਾਰੇ ਡਾਕੂਮੈਂਟਸ ਪ੍ਰੋਵਾਈਡ ਕੀਤੇ ਜਾਣਗੇ।
ਤੁਸੀਂ ਦੇਖ ਰਹੇ ਹੋ Sach Di Awaaz Channel ਔਰ ਮੈਂ ਨਵਜੋਤ ਗਿੱਲ। ਸੋ ਅੱਜ ਅਸੀਂ ਖੜੇ ਹਾਂ ਢਪਈ ਰੋਡ ਸਵਰਨ ਪੈਲਸ ਦੇ ਕੋਲ, ਜਿੱਥੇ ਕਿ ਇੱਕ ਬਹੁਤ ਹੀ ਅ, ਵਿਸ਼ਾਲ ਪਾਸਟਰਾਂ ਦੀ ਸਭਾ ਬੁਲਾਈ ਗਈ ਔਰ ਗੱਲ ਕਰਦੇ ਹਾਂ Christian and All People Welfare Association ਦੀ ਔਰ ਸੰਤ ਬਲਵਿੰਦਰ ਜੌਨ ਮਿਨਿਸਟਰੀ ਦੇ ਵੱਲੋਂ ਇਹ ਇਹ ਸਾਰੀ ਸਭਾ ਦਾ ਆਯੋਜਨ ਕੀਤਾ ਗਿਆ। ਅਸੀਂ ਗੱਲਬਾਤ ਕਰਦੇ ਹਾਂ। ਅ, ਬਿਸ਼ਪ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਹਾਂ ਅ, ਤੁਹਾਡਾ Sach Di Awaaz Channel ਦੇ ਵਿੱਚ ਰਹਿਣ।
ਮੈਂ ਅ, ਬਹੁਤ ਜ਼ਿਆਦਾ thanks ਕਰਦਾ ਏ ਸੱਚ ਦੀ ਆਵਾਜ਼ ਚੈਨਲ ਦੇ ਵਿੱਚ ਜਿੰਨੇ ਵੀ ਸਾਡੇ ਰਿਸਪੈਕਟਡ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ ਔਰ ਸਾਡੇ ਆਲ ਪੀਪਲ ਲੋਕ ਇਸ ਦੇ ਜਿੰਨੇ ਵੀ ਸਰੋਤੇ ਆ ਸੱਚ ਦੀ ਆਵਾਜ਼ ਚੈਨਲ ਦੇ, ਮੈਂ thanks ਕਰਦਾ ਆ ਪ੍ਰਭੂ ਯੀਸ਼ੂ ਮਸੀਹ ਦਾ ਉਹਨਾਂ ਦੇ ਵਾਸਤੇ।
ਹਾਂਜੀ, ਕਿ ਅੱਜ ਬਹੁਤ ਵੱਡੀ ਤੁਸੀਂ ਪਾਸਟਰਾਂ ਦੀ ਇਹ ਅ, ਸਭਾ ਦਾ ਆਯੋਜਨ ਕੀਤਾ, ਤੁਹਾਡੇ ਵੱਲੋਂ ਕੀਤਾ ਗਿਆ, ਕਿਸ ਸਬੰਧ ਦੇ ਵਿੱਚ ਕੀਤਾ ਗਿਆ? ਅਸੀਂ ਚਾਹੁੰਦੇ ਹਾਂ ਕਿ ਸਾਡੇ ਜਿੰਨੇ ਵੀ ਵੀਵਰਸ ਸਾਨੂੰ ਸੱਚ ਦੀ ਆਵਾਜ਼ ਚੈਨਲ ਤੇ ਵਾਚ ਕਰਦੇ, ਵੇਰਵਾ ਤੁਸੀਂ ਵਿਸਥਾਰ ਦੇ ਨਾਲ ਉਹਨਾਂ ਨੂੰ ਦਿੱਤਾ ਜਾਵੇ।
ਦੇਖੋ, ਔਰ ਅੱਜ ਪ੍ਰਭੂ ਯੀਸ਼ੂ ਮਸੀਹ ਦੀ ਕਿਰਪਾ ਨਾਲ ਤੁਸੀਂ ਪੋਸਟਰ ਬਹੁਤ ਸਾਰੇ ਲੋਕ ਦੇਖ ਰਹੇ ਸੀ ਵੀਡੀਓ ਦੇ ਉੱਤੇ।
ਜੀ।
ਸੋ ਇਹ ਵਿਸ਼ਾਲ ਪਾਸਟਰ ਕਾਨਫਰੰਸ ਜਿਹੜੀ ਅੱਜ ਕੀਤੀ ਗਈ ਹੈ, ਜਿਹਦੇ ਵਿੱਚ ਸੈਂਕੜਿਆਂ ਦੀ ਤਾਦਾਦ ਨਾਲ ਸਾਡੇ ਮਾਣਯੋਗ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ, ਸਾਡੀਆਂ ਭੈਣਾਂ ਜੋ ਸੇਵਾ ਕਰਦੀਆਂ ਬਹੁਤ ਵੱਡੀ ਗਿਣਤੀ 'ਚ ਪਹੁੰਚੀਆਂ ਨੇ। ਔਰ ਸਾਡਾ ਮੇਨ ਪਰਪਸ ਇਹੋ ਹੀ ਆ ਕਿ ਜੋ ਪ੍ਰਭੂ ਯੀਸ਼ੂ ਮਸੀਹ ਦੇ ਰਾਜ ਨੂੰ ਵਧਾਇਆ ਜਾਵੇ, ਪ੍ਰਭੂ ਯੀਸ਼ੂ ਮਸੀਹ ਦਾ ਲੋਕਾਂ ਦੇ ਅੰਦਰ ਵੈਲਫੇਅਰ ਕੀਤਾ ਜਾਵੇ ਔਰ ਜਿਹੜੇ ਸੰਤਾਂ ਦੀਆਂ ਕੁਝ ਅ, ਸਰਕਾਰੀ ਤੌਰ ਤੇ ਤਕਨੀਕਾਂ ਘੱਟ ਨੇ, ਡਾਕੂਮੈਂਟ ਨਹੀਂ, ਉਹਨਾਂ ਨੂੰ ਪ੍ਰੋਵਾਈਡ ਕੀਤੇ ਜਾਣ ਔਰ ਪਰਮੇਸ਼ਰ ਦੇ ਸੰਤਾਂ ਨਾਲ ਮਿਲ ਕੇ ਪ੍ਰਭੂ ਯੀਸ਼ੂ ਦੇ ਕੰਮ ਨੂੰ ਵਧਾਇਆ ਜਾਵੇ।
ਅੱਜ ਗੱਲਬਾਤ ਕਰੀਏ ਤੇ ਅੱਜ ਬਿਸ਼ਪ ਸਾਹਿਬ ਤੁਹਾਡੇ ਵੱਲੋਂ ਇੱਕ ਅ, ਸੰਗਠਿਤ ਨੂੰ ਗਠਿਤ ਕੀਤਾ ਗਿਆ ਆ, ਉਹਦੇ ਬਾਰੇ ਮੈਂ ਚਾਹੁੰਦਾ ਕਿ ਤੁਸੀਂ ਵਿਸਤਾਰ ਰੂਪ ਨਾਲ ਉਹ ਵੀ ਦੱਸ ਦਿਓ ਤੁਸੀਂ।
ਦੇਖੋ, ਇੱਦਾਂ ਹੈ, ਮੈਂ ਸ਼ਾਰਟ ਸ਼ਬਦਾਂ 'ਚ ਦੱਸਦਾ ਹਾਂ, ਸਾਡੀ ਇੱਕ ਲੰਮੇ ਸਮੇਂ ਤੋਂ ਇੱਕ ਪ੍ਰਾਰਥਨਾ ਚੱਲ ਰਹੀ ਸੀ ਕਿ ਇੱਕ ਮਿਸ਼ਨ ਜਿਹੜਾ ਏ, ਜਿਵੇਂ ਪ੍ਰਭੂ ਯੀਸ਼ੂ ਮਸੀਹ ਨੇ ਇੱਕ ਮਿਸ਼ਨ ਬਣਾਇਆ ਸੀ ਪਵਿੱਤਰ ਬਾਈਬਲ ਦੇ ਅਕੋਰਡਿੰਗ, ਕੋਈ ਐਸੋਸੀਏਸ਼ਨ ਨਹੀਂ, ਕੋਈ ਸੰਸਥਾ ਨਹੀਂ, ਇੱਕ ਮਿਸ਼ਨ ਹੋਵੇ ਜਿਹਦੇ 'ਚ all church, all pastor, all bishop ਸਾਹਿਬਾਨ ਸਾਡੇ ਅਸੀਂ ਇਕੱਠੇ ਹੋ ਕੇ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਕੰਮਾਂ ਨੂੰ ਕਰੀਏ, ਪਿਆਰ ਨੂੰ ਵੰਡੀਏ ਔਰ ਪ੍ਰਭੂ ਯੀਸ਼ੂ ਮਸੀਹ ਦਾ ਸੰਦੇਸ਼ ਦਈਏ।
ਜੀ ਜੀ
ਉਹਦੇ ਸੰਬੰਧੀ ਆਪਾਂ ਬੜੇ ਲੰਮੇ ਸਮੇਂ ਤੋਂ ਪ੍ਰਾਰਥਨਾ ਕਰ ਰਹੇ ਸਾਂ। ਸਾਡੇ ਮਾਣਯੋਗ ਰਿਸਪੈਕਟਡ ਬਿਸ਼ਪ ਵਿਜੇ ਮਾਨੂਏਲ ਜੀ ਮੁੱਖ ਪ੍ਰਚਾਰਕ ਸੀ, ਜੋ ਇੰਟਰਨੈਸ਼ਨਲ ਪ੍ਰਚਾਰਕ ਨੇ, ਉਹ ਸਾਡੇ ਅੱਜ ਮੁੱਖ ਪ੍ਰਚਾਰਕ ਸੀ। ਬਹੁਤ ਵਧੀਆ ਉਹਨਾਂ ਨੇ ਪਰਮੇਸ਼ਰ ਦੇ ਵਚਨ ਨੂੰ ਸੰਦੇਸ਼ ਦੱਸਿਆ ਹੈ ਔਰ ਸਾਰੇ ਸੰਤਾਂ ਨੇ, ਸਾਰੇ ਸੰਗਤਾਂ ਨੇ ਉਹਨੂੰ ਅ, ਕਬੂਲ ਕੀਤਾ ਹੈ ਔਰ ਸਾਰਿਆਂ ਮਿਲ ਕੇ ਅਸੀਂ ਬੜੀ ਕਿਰਪਾ, ਆਸ਼ੀਸ਼ ਔਰ ਫਤਿਹ ਪਾਈ ਹੈ ਯੀਸ਼ੂ ਮਸੀਹ ਦੀ।
ਜੀ। ਪਵਿੱਤਰ ਗ੍ਰੰਥ ਬਾਈਬਲ ਦੇ ਵਿੱਚੋਂ ਲਾਸਟ ਵਿੱਚ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਪਵਿੱਤਰ ਬਾਈਬਲ ਦੇ ਵਿੱਚੋਂ ਪ੍ਰਭੂ ਯੀਸ਼ੂ ਮਸੀਹ ਦੀ ਦੁਆ ਦਾ ਹੀ ਮੈਸੇਜ ਦੇਣਾ ਚਾਹੁੰਦਾ ਹਾਂ।
ਜੀ
ਪ੍ਰਭੂ ਯੀਸ਼ੂ ਮਸੀਹ ਨੇ ਇੱਕ ਆਖਰੀ ਪ੍ਰਾਰਥਨਾ ਸਵਰਗ 'ਚ ਕਰੂਸੀਫਾਈਡ ਹੋਣ ਤੋਂ ਪਹਿਲਾਂ ਦਿੱਤੀ ਸੀ ਕਿ ਜਿਵੇਂ ਮੈਂ ਤੇ ਮੇਰਾ ਪਿਤਾ ਇੱਕ ਹੈ, ਐਵੇਂ ਤੁਸੀਂ ਇੱਕ ਹੋ।
ਜੀ
ਅੱਜ ਮੈਂ ਆਪਣੇ ਭਾਈਚਾਰਾ ਨੂੰ, ਆਪਣੇ ਸਾਡੇ ਸਾਡੇ ਮਾਣਯੋਗ ਤੁਸੀਂ ਵੇਖ ਹੀ ਰਹੇ ਜੋ, ਸਾਡੇ ਬਿਸ਼ਪ ਮਾਣਯੋਗ ਰਿਸਪੈਕਟਡ ਬਿਸ਼ਪ ਲਿਆਸ ਮਸੀਹ ਜੀ, ਬਿਸ਼ਪ ਅਸ਼ੋਕ ਰਵੀ ਜੀ, ਬਿਸ਼ਪ ਸੁਖਦੇਵ ਸੰਧੂ ਜੀ, ਬਿਸ਼ਪ ਲਾਲ ਮਸੀਹ ਜੀ, ਪਾਸਟਰ ਸੁਖਦੇਵ ਜੀ, ਹੋਰ ਵੀ ਸਾਡੇ ਪਾਸਟਰ ਹੀਰਾ ਜੀ, ਪਾਸਟਰ ਬੂਆ ਜੀ, ਹੋਰ ਵੀ ਬੜੇ ਰਿਸਪੈਕਟਡ ਸਾਡੇ ਪਾਸਟਰ ਸੈਂਕੜੇ ਹਿਸਾਬ ਨਾਲ ਆਏ ਨੇ ਇਸ ਜਗ੍ਹਾ ਤੇ।
ਜੀ ਜੀ
ਤੋਂ ਸਾਰਿਆਂ ਨੇ ਅੱਜ ਮਿਲ ਕੇ ਦੁਆ ਕੀਤੀ ਆ।
ਜੀ।
ਸਾਡਾ ਸਾਰਿਆਂ ਦਾ ਮੇਲ ਮਿਲਾਪ, ਪਿਆਰ ਮੁਹੱਬਤ ਯੀਸ਼ੂ ਮਸੀਹ ਦੀ ਦੂਜੀ ਆਮਦ ਤੱਕ ਬਣਿਆ ਰਹੇ।
ਅ, ਸਾਡੇ ਵਿੱਚ ਹੋਰ ਵੀ ਕਾਫੀ ਬਿਸ਼ਪ ਸਾਹਿਬਾਨ ਇਸ ਜਗ੍ਹਾ ਦੇ ਉੱਤੇ ਪਹੁੰਚੇ ਨੇ, ਗੱਲਬਾਤ ਕਰਨੀ ਚਾਹਾਂਗੇ। ਬਿਸ਼ਪ ਸਾਹਿਬ, ਜੈ ਮਸੀਹ ਕੀ ਜੀ।
ਖੁਦਾ ਬਰਕਤ ਦੇ।
ਆ ਗੱਲਬਾਤ ਕਰਨੀ ਚਾਹਾਂਗੇ ਬਿਸ਼ਪ ਸਾਹਿਬ ਕਿ ਅੱਜ ਇਸ ਪਾਸਟਰ ਕਾਨਫਰੰਸ ਦੇ ਵਿੱਚ ਤੁਸੀਂ ਪਹੁੰਚੇ ਹੋ, ਕਿਵੇਂ ਦਾ ਤੁਹਾਨੂੰ ਲੱਗਾ?
ਮੈਂ ਖੁਦਾ ਦੇ ਦਾਸ ਸੰਤ ਬਲਵਿੰਦਰ ਜੋਨ ਜੀ ਦੇ ਸੱਦੇ ਦੇ ਉੱਤੇ ਆਇਆ ਔਰ ਜਦੋਂ ਅਸੀਂ ਇੱਥੇ ਪਹੁੰਚੇ ਤੇ ਇਹ ਸਭ ਤੋਂ ਖੂਬਸੂਰਤ ਸਮਾਂ ਹੈ ਕਿ ਭਰਾ ਭਰਾ ਮਿਲ ਕੇ ਸਮਾਂ ਗੁਜ਼ਾਰਨ ਔਰ ਸਾਨੂੰ ਮੌਕਾ ਮਿਲਿਆ, ਸਾਰੇ ਇੱਕੋ ਪਲੇਟਫਾਰਮ ਤੇ ਇਕੱਠੇ ਹੋਏ ਔਰ ਖੁਦਾ ਦੇ ਦਾਸ ਬਿਸ਼ਪ ਵਿਜੇ ਇਮੈਨੂਅਲ ਜੀ, ਜੋ ਆਰਚ ਬਿਸ਼ਪ ਹਨ, ਉਹਨਾਂ ਦੇ ਦੁਆਰਾ ਕਈ ਬਿਸ਼ਪ ਸਥਾਪਿਤ ਕੀਤੇ ਗਏ ਔਰ ਪ੍ਰਭੂ ਦਾ ਧੰਨਵਾਦ ਕਰਦੇ, ਉਹਨਾਂ ਨੇ ਬਹੁਤ ਅੱਛਾ ਮੈਸੇਜ ਦਿੱਤਾ ਕਿ ਸਾਨੂੰ ਸੇਵਕਾਂ ਨੂੰ ਕਿਸ ਤਰ੍ਹਾਂ ਚੱਲਣ ਦੀ ਲੋੜ ਹੈ, ਕਿਸ ਤਰ੍ਹਾਂ ਵਧਣ ਦੀ ਲੋੜ ਹੈ।
ਜੀ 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 ਜੀ
ਔਰ ਇਹਦੇ ਨਾਲ ਨਾਲ ਅੱਜ ਇਹਨਾਂ ਦੇ ਦਰਸ਼ਨ ਦਾ ਵੀ ਪਤਾ ਲੱਗਾ ਕਿ ਇੱਕ ਮਿਸ਼ਨ ਨੂੰ ਲੈ ਕੇ ਤੁਰੇ ਹਨ ਕਿ ਸਾਰੇ ਪਾਸਟਰ ਕਾਨਫਰੰਸ ਦੇ ਵਿੱਚ। ਤਾਂ ਮੈਂ ਦੁਆ ਕਰਦਾ, ਪਿਆਰ ਦੇਣਾ ਕਿ ਇਸੇ ਤਰ੍ਹਾਂ ਇਹ ਵਧਦੇ ਜਾਣ, ਇਸੇ ਤਰ੍ਹਾਂ ਇਹ ਸਭਾਵਾਂ ਹੁੰਦੀਆਂ ਰਹਿਣ ਔਰ ਸਾਰੇ ਪਾਦਰੀ ਸਾਹਿਬਾਨਾਂ ਨੂੰ ਇੱਕ ਸਹੀ ਰਾਹ ਔਰ ਸਹੀ ਦਰਸ਼ਨ ਮਿਲੇ ਔਰ ਅੱਗੇ ਵਧਦੇ ਜਾਣ।
ਪੰਜਾਬ ਦੇ ਮਸੀਹ ਵਿਰੋਧੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਖੁਦਾਵੰਦ ਯੀਸ਼ੂ ਮਸੀਹ ਨੂੰ ਨਹੀਂ ਜਾਣਦੇ, ਇਸ ਕਾਰਨ ਇਹ ਬੋਲਦੇ। ਪ੍ਰਭੂ ਦਾ ਵਚਨ ਕਹਿੰਦਾ, ਜੋ ਸਾਡੇ ਅੰਦਰ ਹੈ ਉਹੀ ਬਾਹਰ ਨਿਕਲੇਗਾ। ਤਾਂ ਉਹ
ਉਹ- ਉਹਨਾਂ ਉਹਨਾਂ ਦਾ ਕਹਿਣਾ ਹੈ ਕਿ ਮਸੀਹ ਲੋਕ ਧਰਮ ਪਰਿਵਰਤਨ ਕਰਦੇ ਆ, ਕੁਝ ਇਦਾਂ ਦਾ, ਕੀ ਕਹਿਣਾ ਚਾਹੋਗੇ ਜੀ?
ਅਸਲ ਵਿੱਚ ਸੱਚਾਈ ਇਹ ਹੈ ਕਿ ਧਰਮ ਪਰਿਵਰਤਨ ਦਾ ਨਹੀਂ ਹੈ, ਦਿਲ ਪਰਿਵਰਤਨ ਦਾ ਸਾਡਾ ਮਿਸ਼ਨ ਹੈ। ਮੈਂ ਖੁਦ ਸਿੱਖ ਪਰਿਵਾਰ ਚੋਂ ਸੰਧੂ ਜੱਟ ਹਾਂ, ਆ ਯੀਸ਼ੂ ਦਾ ਪ੍ਰਚਾਰ ਕਰਦਾ ਔਰ ਮੇਰਾ ਦਿਲ ਬਦਲਿਆ ਯੀਸ਼ੂ ਮਸੀਹ ਨੇ ਔਰ ਮੈਂ ਤਮਾਮ ਲੋਕਾਂ ਨੂੰ ਇਹੀ ਪ੍ਰਚਾਰ ਕਰਦਾ ਹਾਂ ਕਿ ਯੀਸ਼ੂ ਮਸੀਹ ਨੂੰ ਜਾਣ ਲਓ। ਯੀਸ਼ੂ ਤੁਹਾਡੇ ਪਾਪਾਂ ਨੂੰ ਖਿਮਾ ਕਰਦਾ ਹੈ ਔਰ ਤੁਹਾਨੂੰ ਸਹੀ ਦਿਸ਼ਾ ਦਿੰਦਾ ਹੈ, ਸੱਚਾਈ ਦਾ ਜੀਵਨ ਦਿੰਦਾ ਹੈ ਔਰ ਸਵਰਗ ਜਾਣ ਦਾ ਰਸਤਾ ਦਿਖਾਉਂਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਸਾਹਿਬ, ਕਿਵੇਂ ਦਾ ਲੱਗਾ ਤੁਹਾਨੂੰ ਇਸ ਜਗ੍ਹਾ ਦੇ ਉੱਤੇ ਪਹੁੰਚ ਕੇ ਕਿ ਅੱਜ ਤੁਸੀਂ ਪਾਸਟਰ ਕਾਨਫਰੰਸ ਦੇ ਵਿੱਚ ਪਹੁੰਚੇ?
ਬਹੁਤ ਚੰਗਾ ਲੱਗਾ ਮੈਨੂੰ, ਕਿਉਂਕਿ ਬੜੇ ਚਿਰ ਤੋਂ ਇਨਵੀਟੇਸ਼ਨ ਮਿਲਿਆ, ਮੈਂ ਬੜੀ ਖੁਸ਼ੀ ਨਾਲ ਆਇਆ ਔਰ ਮੈਂ ਦੇਖਿਆ ਵੀ ਜਿੰਨੇ ਪਾਸਟਰ ਸਾਹਿਬਾਨ ਜਾਂ ਬਿਸ਼ਪ ਸਾਹਿਬਾਨ ਆਏ ਨੇ, ਜੋ ਉਹਨਾਂ ਪਾਸਟਰ ਵਿਜੇ ਇਮਾਨੂਅਲ ਜੀ ਨੇ ਮੈਸੇਜ ਦਿੱਤਾ, ਸਾਰਿਆਂ ਨੂੰ ਯੂਨਾਈਟ ਹੋਣਾ ਚਾਹੀਦਾ ਆਤਮਿਕ ਤੌਰ ਤੇ ਔਰ ਸਰੀਰਕ ਤੌਰ ਤੇ, ਜਿੱਥੇ ਮਰਜ਼ੀ ਕੰਮ ਕਰਦੇ ਰਹਿਣ।
ਜੀ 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 ਜੀ
ਇਹ ਜਦੋਂ ਵੀ ਇੱਕ ਦੂਜੇ ਨੂੰ ਬੁਲਾਉਣ, ਇਕੱਠੇ ਹੋਣ, ਜੋ ਕੁਛ ਮਸੀਹ ਲੋਕਾਂ ਦਾ ਅ, ਕੰਮ ਹੋਵੇ ਜਾਂ ਅੱਗੇ ਜਿਹੜੀਆਂ ਆਉਣ ਵਾਲੀਆਂ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕਰਨ ਵਾਸਤੇ ਪਿਆਰ ਦੇ ਵਿੱਚ, ਕਿਉਂਕਿ ਯਿਸੂ ਮਸੀਹ ਨੇ ਕਿਹਾ ਤੁਸੀਂ ਆਪਣੇ ਦੁਸ਼ਮਣਾਂ ਵਾਸਤੇ ਵੀ ਦੁਆ ਕਰੋ, ਤਾਂ ਸਾਡਾ ਫਰਜ਼ ਬਣਦਾ।
ਹੂੰ ਜੀ
ਮੈਂ ਜਦੋਂ ਵੀ ਕਿਤੇ ਬਹਿੰਦਾ, ਮੈਂ ਹਮੇਸ਼ਾ ਜਿਹੜੇ ਜਿਨ੍ਹਾਂ ਨੇ ਸਾਡੇ ਵਿਰੋਧੀ ਨੇ, ਉਹਨਾਂ ਵਾਸਤੇ ਦੁਆ ਕਰਦਾ ਕਿ ਖੁਦਾਵੰਦ ਤੂੰ ਇਹਨਾਂ ਨੂੰ ਬਚਾ, ਇਹਨਾਂ ਨੂੰ ਆਪਣੀ ਬੁੱਧ ਦੇ, ਤਾਂ ਕਿ ਤੇਰੀ ਬੁੱਧ ਨਾਲ ਸਮਝ ਸਕਣ ਕਿ ਸਾਨੂੰ ਜਿਹੜੀ ਮੁਕਤੀ ਆ ਜਾਂ ਨਜਾਤ ਜਿਹੜੀ ਆ, ਉਹ ਸਿਰਫ ਯਿਸੂ ਮਸੀਹ ਕੋਲੋਂ ਮਿਲ ਸਕਦੀ ਹੈ।
ਜੀ। ਅਗਰ ਅਗਰ ਬਿਸ਼ਪ ਬਲਵਿੰਦਰ ਜੌਨ ਜੀ ਦੇ ਅ, ਬਾਰੇ ਵਿੱਚ ਗੱਲ ਕਰੀਏ ਤੇ ਉਹਨਾਂ ਦੇ ਵੱਲੋਂ ਅੱਜ ਇੱਕ ਮਿਸ਼ਨ ਔਰ ਕਾਫੀ ਨਿਯੁਕਤੀਆਂ ਵੀ ਦਿੱਤੀਆਂ ਗਈਆਂ ਨੇ, ਬਹੁਤ ਸਾਰੇ ਅਹੁਦੇਦਾਰ ਖੜੇ ਕੀਤੇ ਗਏ ਆ, ਕੀ ਕਹਿਣਾ ਚਾਹੋਗੇ ਇਸ ਸੰਬੰਧ ਵਿੱਚ?
ਹਾਂ, ਮੈਂ ਇਹਦੇ ਬਾਰੇ ਇਹੀ ਕਹਿਣਾ ਚਾਹੁੰਦਾ ਵੀ ਇਹਨਾਂ ਨੇ ਇੱਕ ਬੜਾ ਵੱਡਾ ਉਪਰਾਲਾ ਕੀਤਾ ਹੈ।
ਜੀ
ਇਹਨਾਂ ਨੇ ਇੱਕ ਯੂਨੀਅਨ ਬਣਾਈ ਹੈ। ਯੂਨੀਅਨ ਦਾ ਕੰਮ ਹੁੰਦਾ ਇਕੱਠੇ ਚੱਲਣਾ। ਇਹ ਜਦੋਂ ਵੀ ਕਾਲ ਕਰਨਗੇ, ਮੈਨੂੰ ਆਸ ਹੈ, ਮੈਂ ਪ੍ਰਾਰਥਨਾ ਕਰਦਾ ਰਹਾਂਗਾ, ਵੀ ਉਹਨਾਂ ਨੂੰ ਇਹ ਸਾਰੇ ਦੇ ਸਾਰੇ ਆਉਣ ਤੇ ਜੋ ਕੁਛ ਇਹਨਾਂ ਦੇ ਮੁੱਦੇ ਹੋਣ ਜਾਂ ਲੋਕਾਂ ਦੇ ਮੁੱਦੇ ਹੋਣ, ਪਾਸਟਰਾਂ ਦੇ ਮੁੱਦੇ ਹੋਣ ਜਾਂ ਮਸੀਹ ਲੋਕਾਂ ਦੇ ਮੁੱਦੇ ਹੋਣ, ਉਹਨਾਂ ਨੂੰ ਹੱਲ ਕਰਨ ਵਾਸਤੇ ਪੂਰੀ ਪੂਰੀ ਆਪਣੇ ਕ੍ਰਿਸਚਨ ਭਾਈਚਾਰੇ ਦੀ ਜਿਹੜੀ ਆ ਉਹ ਹੈਲਪ ਕਰਨਗੇ।
ਨਹੀਂ ਲ- ਲੱਗਦਾ ਹੈ ਤੁਹਾਨੂੰ ਕਿ ਅ, ਜਿੰਨੇ ਵੀ ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ ਆ, ਜਿੰਨੇ ਵੀ ਕ੍ਰਿਸਚੀਅਨ ਕਮਿਊਨਿਟੀ ਆ ਪੰਜਾਬ ਦੇ ਵਿੱਚ ਨਹੀਂ ਪਰ ਕਿ ਇੰਡੀਆ ਭਰ ਦੇ ਵਿੱਚ, ਉਹਨਾਂ ਨੂੰ ਇੱਕ ਹੋ ਜਾਣਾ ਚਾਹੀਦਾ ਆ ਤਾਂ ਕਿ ਜਿਹੜੇ ਮਸੀਹ ਵਿਰੋਧੀ ਖੜੇ ਹੁੰਦੇ ਆ ਉਹਨਾਂ ਨੂੰ ਠੱਲ ਪੈ ਸਕੇ?
ਹਾਂ, ਇਹ ਤਾਂ ਸਾਨੂੰ ਪਰਮੇਸ਼ਰ ਦਾ ਵਚਨ ਹੀ ਦੱਸਦਾ ਆ ਵੀ ਸਾਨੂੰ ਇੱਕ ਹੋਣਾ ਚਾਹੀਦਾ। ਇਸ ਤਰ੍ਹਾਂ ਪਹਿਲੀ ਸਦੀ ਦੀ ਕਲੀਸਿਆ ਜਿਹੜੀ ਸੀਗੀ, ਬਾਣੀ ਵਿੱਚ ਲਿਖਿਆ ਵੀ ਇੱਕ ਮਨ ਹੋ ਕੇ, ਇੱਕ ਦਿਲ ਹੋ ਕੇ ਦੁਆ ਕਰਦੇ ਸਨ। ਇਸੇ ਤਰ੍ਹਾਂ ਜਿੱਥੇ ਕਿਤੇ ਵੀ ਅਸੀਂ ਹੋਈਏ, ਸਾਨੂੰ ਇੱਕ ਦਿਲ ਹੋ ਕੇ, ਇੱਕ ਮਨ ਹੋ ਕੇ ਇੱਕ ਦੂਜੇ ਦੇ ਵਾਸਤੇ ਪ੍ਰਾਰਥਨਾ ਕਰਨਾ ਚਾਹੀਦਾ ਹੈ। ਖਾਸ ਕਰਕੇ ਜਿਹੜੀ ਇਹਨਾਂ ਨੇ ਆਰਗੇਨਾਈਜੇਸ਼ਨ ਅੱਜ ਖੜੀ ਕੀਤੀ ਆ, ਉਹਦੇ ਵਾਸਤੇ ਦੁਆ ਲਗਾਤਾਰ ਕਰਦੇ ਰਹਿਣਾ ਚਾਹੀਦਾ। ਜਦ ਅਸੀਂ ਦੁਆ ਕਰਾਂਗੇ, ਉਹ ਦੁਆ ਜਿਹੜੀ ਆ ਪਰਮੇਸ਼ਰ ਦੇ ਹਜ਼ੂਰ ਵਿੱਚ ਜਦ ਧੂਏ ਦੀ ਤਰ੍ਹਾਂ ਜਾਏਗੀ, ਤੋ ਜਦ ਪਰਮੇਸ਼ਰ ਦਾ ਜਲਾਲ ਉਸ ਦੁਆ ਉੱਤੇ ਹੋਏਗਾ, ਉਹਦੀਆਂ ਕਿਰਨਾਂ ਦੇ ਵਿੱਚ ਬਦਲ ਕੇ ਉਹਦਾ ਆਨਸਰ ਜਿਹੜਾ ਜਾਂ ਉਹਦਾ ਉਹ ਲੈ ਕੇ ਵਾਪਸ ਆਏਗੀ ਔਰ ਇਹ ਜ਼ਰੂਰ ਆਪਣੀ ਜ਼ਿੰਦਗੀ ਦੇ ਵਿੱਚ ਸਫਲ ਹੋਣਗੇ। ਜੋ ਉਹਨਾਂ ਨੇ ਮੁੱਦਾ ਬਣਾਇਆ ਜਾਂ ਜੋ ਡੈਸਟੀਨੇਸ਼ਨ ਜਾਂ ਏਮ ਜਾਂ ਗੋਲਸ ਲੈ ਕੇ ਚੱਲੇ ਨੇ, ਉਹਨਾਂ ਵਿੱਚ ਜ਼ਰੂਰ ਸਫਲ ਹੋਣਗੇ।
ਔਰ ਲਾਸਟ ਵਿੱਚ ਬਿਸ਼ਪ ਸਾਹਿਬ, ਤੁਹਾਡੇ ਕੋਲੋਂ ਪੁੱਛਣਾ ਚਾਹਾਂਗੇ ਕਿ ਜਿੰਨੇ ਪਾਸਟਰ ਸਾਹਿਬਾਨ, ਬਿਸ਼ਪ ਸਾਹਿਬਾਨ ਆਏ ਨੇ, ਉਹਨਾਂ ਦੇ ਸਬੰਧ 'ਚ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਸਭ ਤੋਂ ਪਹਿਲਾਂ ਜੀ ਬਿਸ਼ਪ ਸਾਹਿਬਾਨਾਂ ਦਾ ਬਹੁਤ ਬਹੁਤ ਜ਼ਿਆਦਾ ਪ੍ਰਭੂ ਯੀਸ਼ੂ ਮਸੀਹ ਦੇ ਨਾਂ 'ਚ welcome ਵੀ ਕੀਤਾ ਹੈ, thanks ਕਰਦਾ ਹਾਂ। ਪਾਸਟਰ ਸਾਹਿਬਾਨਾਂ ਦਾ ਵੀ thanks ਕਰਦਾ ਹਾਂ ਔਰ ਮੇਰਾ ਇਹ ਆ ਮਨ ਦੀ ਪ੍ਰਾਰਥਨਾ ਕਿ ਇਹ ਮੇਲ ਅਸੀਂ ਯੀਸ਼ੂ ਮਸੀਹ ਦੀ ਦੂਜੀ ਆਮਦ ਤੱਕ ਸਾਰੇ ਬਣਾਏ ਰੱਖੀਏ।
ਬਹੁਤ ਸ਼ੁਕਰੀਆ ਜੀ, ਧੰਨਵਾਦ। ਅ, ਸੋ ਇਹ ਸਨ ਸਾਡੇ ਵਿੱਚ Christian and All People Welfare Association ਦੇ ਚੇਅਰਮੈਨ ਬਿਸ਼ਪ ਬਲਵਿੰਦਰ ਜੌਨ ਜੀ, ਜਿਨ੍ਹਾਂ ਦੇ ਦੁਆਰਾ ਇੱਕ ਬਹੁਤ ਵੱਡੀ ਪਾਸਟਰ ਕਾਨਫਰੰਸ ਜਿਹੜੀ ਆ ਸਵਰਨ ਪੈਲੇਸ ਦੇ ਵਿੱਚ ਕੀਤੀ ਗਈ। ਔਰ ਹੋਰ ਵੀ ਕਈ ਬਿਸ਼ਪ ਸਾਹਿਬਾਨਾਂ ਦੇ ਨਾਲ ਅਸੀਂ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਸਾਰਿਆਂ ਨੇ ਹੀ ਸ਼ਾਂਤੀ ਦਾ ਪੈਗਾਮ ਦਿੱਤਾ ਔਰ ਉਹਨਾਂ ਨੇ ਦੱਸਿਆ ਕਿ ਸਾਨੂੰ ਸਾਰੇ ਭਰਾਵਾਂ ਨੂੰ ਅ, ਇੱਕ ਹੋ ਕੇ ਮਿਲ ਕੇ ਚੱਲਣ ਦੀ ਲੋੜ ਆ ਔਰ ਹਮੇਸ਼ਾ ਹੀ ਇਹ ਵੱਡੀਆਂ ਕਨਵੈਨਸ਼ਨਾਂ, ਇਹ ਵੱਡੀਆਂ ਮੀਟਿੰਗਾਂ, ਪਾਸਟਰ ਕਾਨਫਰੰਸ ਹੁੰਦੀਆਂ ਰਹਿਣਗੀਆਂ। ਔਰ ਕੈਮਰਾਮੈਨ ਸੋਨੂ ਦੇ ਨਾਲ ਮੈਂ ਨਵਜੋਤ ਗਿੱਲ, ਸੱਚ ਦੀ ਆਵਾਜ਼। Thank you.